ਅਕਾਲ ਬੁਲਾਉਂਦੇ ਆ ਜਾਂ ਆਪਾਂ ਨਮਸਤੇ ਬੁਲਾਉਂਦੇ ਆ ਨਾ, ਇਹ ਜਿਹੜੇ ਆਪਣੇ ਕਲਚਰਲ ਚੀਜ਼ਾਂ ਨੇ, ਹੈਬਿਟਸ ਨੇ, ਇਹ ਅਗਰ ਤੁਸੀਂ ਵਾਪਸ ਜਾਓ ਨਾ ਤੇ ਅੱਜ ਦੀ ਸਾਇੰਸ ਦੇਖੋ, ਤਾਂ ਤਾਂ ਹੀ ਕਰਕੇ ਮੈਨੂੰ ਲੱਗਦਾ ਹੈ ਕਿ ਆਪਾਂ ਬਹੁਤ ਕੁਝ ਪਹਿਲਾਂ ਜਾਣਦੇ ਸੀਗੇ ਜੋ ਕਿ ਆਪਾਂ ਭੁੱਲ ਚੁੱਕੇ ਹਾਂ ਜਾਂ ਲੂਜ਼ ਕਰਤਾ, ਕਿਉਂਕਿ ਲੈਂਗੁਏਜਸ ਨਹੀਂ ਟਰਾਂਸਲੇਟ ਹੋਈਆਂ।
ਮਤਲਬ ਜੇ ਸਾਡੀ ਕੌਮ 'ਚ ਸਤਿ ਸ੍ਰੀ ਅਕਾਲ ਬੁਲਾਉਣ ਦਾ ਕਨਸੈਪਟ ਆਇਆ ਤਾਂ ਉਹ ਕਿਸੇ ਗੱਲ ਕਰਕੇ ਆਇਆ।
There are scientific reasons for these.
ਐਵੇਂ ਹੀ ਨਹੀਂ ਗੁਰੂ ਸਾਹਿਬ ਨੇ ਸਾਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਣ ਦੀ ਜਾਚ ਦਿੱਤੀ ਹੈ।
ਨਹੀਂ ਨਹੀਂ, ਬਿਲਕੁਲ, ਇਹਨਾਂ ਚੀਜ਼ਾਂ ਦੇ ਪਿੱਛੇ ਬਹੁਤ ਬਹੁਤ ਕੰਮ ਹੋਇਆ ਹੋਇਆ ਹੈ ਸਾਇੰਟੀਫਿਕ। ਉਸ ਟਾਈਮ ਦਾ ਜਿਹੜੀ ਸਾਇੰਸ ਸੀਗੀ, ਉਹਦੇ ਬੇਸਿਸ ਤੇ ਸਾਡੇ ਇਹ ਸਾਰੇ ਜਿਹੜੇ ਆਪਾਂ ਕਲਚਰਲ ਨੋਰਮਸ ਫੋਲੋ ਕਰਦੇ ਹਾਂ, ਉਹ ਹੈਗੇ ਨੇ।
ਤਾਂ ਫਿਰ ਉਹ ਤੁਸੀਂ ਕਹਿ ਰਹੇ ਹੋ ਕਿ ਹੱਥ ਮਿਲਾਉਣ ਨਾਲ ਵੀ ਡੀਐਨਏ ਜਿਹੜਾ ਉਹਦਾ ਨੁਕਸਾਨ ਕੀ ਹੈ?
ਡੀਐਨਏ ਟ੍ਰਾਂਸਫਰ। ਉਹਦਾ ਨੁਕਸਾਨ ਇਹ ਹੈ ਕਿ ਤੁਸੀਂ ਅਨਨੈਸੈਸਰੀਲੀ ਹਰ ਚੀਜ਼ ਦਾ ਡੀਐਨਏ ਕੈਰੀ ਕਰ ਰਹੇ ਹੋ, ਉਹਦੇ ਨਾਲ ਤੁਹਾਡੇ ਵਿੱਚ ਵੀ ਔਨ ਅ ਡੇਲੀ ਬੇਸਿਸ ਬਹੁਤ ਸਲੋ ਐਵੋਲਿਊਸ਼ਨ ਹੁੰਦੀ ਹੈ ਨੇਚਰ ਦੇ ਵਿੱਚ, ਪਰ ਐਵੋਲਿਊਸ਼ਨ ਹੁੰਦੀ ਹੈ। ਹਰ ਚੀਜ਼ ਨਾਲ ਆਪਾਂ ਇੰਟਰੈਕਟ ਕਰਦੇ ਹਾਂ ਉਸ।
ਤੁਸੀਂ ਕਹਿ ਰਹੇ ਸੀਗੇ ਕਿ ਤੁਹਾਨੂੰ ਪਤਾ ਲੱਗਿਆ ਕਿ ਹਰ 20 ਮਿੰਟ ਬਾਅਦ ਇੱਕ ਸਪੀਸ਼ੀਜ਼ ਖਤਮ ਹੋ ਰਹੀ ਹੈ।
ਜੀ।
ਉਸ ਤੋਂ ਅੱਗੇ ਗੱਲ ਦੱਸੋ ਹੁਣ।
ਉਸ ਤੋਂ ਅੱਗੇ ਫਿਰ ਜਦ ਸਾਨੂੰ ਇਹ ਪਤਾ ਲੱਗਿਆ ਤੇ ਸਾਨੂੰ ਪਤਾ ਲੱਗਿਆ ਕਿ ਸਾਡੇ ਕੋਲ ਇੱਕ ਬਹੁਤ ਹੀ ਜ਼ਿਆਦਾ ਬ੍ਰੇਕ ਥਰੂ ਟੈਕਨੋਲੋਜੀ ਹੈ, ਤੇ ਮੈਂ ਫਿਰ ਉਹਨੂੰ ਅਪਲਾਈ ਕਰਨਾ ਸ਼ੁਰੂ ਕੀਤਾ। ਹਿਊਸਟਨ 'ਚ ਸੀਗੀ, ਹਿਊਸਟਨ ਜ਼ੂ ਦੇ ਵਿੱਚ ਬਹੁਤ ਸਾਰੇ ਜਾਨਵਰ ਸੀਗੇ। ਅਸੀਂ ਉਹਨਾਂ ਨੂੰ ਸੀਕੁਐਂਸ ਕਰਨਾ ਸ਼ੁਰੂ ਕੀਤਾ। ਉਹਦੇ ਨਾਲ ਅਸੀਂ ਦੇਖਿਆ ਕਿ ਜ਼ੂ ਵਾਲਿਆਂ ਨੂੰ ਕਿੰਨੀ ਹੈਲਪ ਹੋ ਰਹੀ ਹੈ ਉਹਨਾਂ ਦਾ ਬਰੀਡਿੰਗ ਪ੍ਰੋਗਰਾਮ ਤਿਆਰ ਕਰਨ 'ਚ। ਤੇ ਹੈ ਉੱਥੇ ਹੀ ਉਸ ਦੌਰਾਨ ਸਾਡੇ ਨਾਲ ਬਹੁਤ ਸਾਰੇ ਅਦਾਰੇ ਜੁੜ ਗਏ ਤੇ ਅਸੀਂ ਇੱਕ ਗਲੋਬਲ ਕੰਸੋਰਸ਼ੀਅਮ ਬਣ ਗਏ ਡੀਐਨਏ ਜ਼ੂ।
ਜੀ।
ਸਾਡੇ ਇਸ ਟਾਈਮ 12 ਮੁਲਕਾਂ ਦੇ ਵਿੱਚ ਅਸੀਂ ਹੈ। ਡੀਐਨਏ ਜ਼ੂ ਆਸਟ੍ਰੇਲੀਆ ਮੈਂ ਸ਼ੁਰੂ ਕੀਤਾ 2019 ਦੇ ਵਿੱਚ। ਸਾਡੇ ਡੀਐਨਏ ਜ਼ੂ ਚਾਈਨਾ ਤੇ ਬਹੁਤ ਸਾਰੇ ਮੁਲਕਾਂ, ਹੁਣ ਡੀਐਨਏ ਜ਼ੂ ਇੰਡੀਆ ਲਾਂਚ ਕੀਤਾ ਸੀ ਲਾਸਟ ਈਅਰ, ਸਾਡੇ ਮਿਨਿਸਟਰ ਸਾਡੇ ਨਾਲ ਗਏ ਸੀਗੇ। ਤੇ ਉਸ ਦੌਰਾਨ ਅਸੀਂ ਬਹੁਤ ਸਾਰੇ ਲੋਕਾਂ ਨੇ ਸਾਨੂੰ ਬਹੁਤ ਸਾਰੇ ਡਿਫਰੈਂਟ ਡਿਫਰੈਂਟ ਸਪੀਸ਼ੀਜ਼ ਦੇ ਸੈਂਪਲ ਭੇਜੇ। 2019, ਮੈਨੂੰ ਅੱਜ ਵੀ ਯਾਦ ਹੈ, ਜਨਵਰੀ ਦੇ ਵਿੱਚ ਜਦੋਂ ਕੋਵਿਡ ਆ ਰਿਹਾ ਸੀਗਾ, ਉਸ ਟਾਈਮ ਸਾਨੂੰ ਪਤਾ ਲੱਗਿਆ ਕਿ ਬੈਟਸ ਤੋਂ ਆ ਰਹੀ ਹੈ, ਇੱਕ ਨਵੀਂ ਬਿਮਾਰੀ ਹੈ। ਤੇ ਅਸੀਂ ਫ੍ਰਿਜ ਦੇ ਵਿੱਚ ਦੇਖਿਆ, ਸਾਡੇ ਕੋਲ ਕਿੰਨੇ ਸਾਰੇ ਬੈਟਸ ਚਾਈਨਾ ਤੋਂ ਸੈਂਪਲ ਪਏ ਸੀਗੇ। ਤੇ ਸਾਨੂੰ ਆਫ ਕੋਰਸ ਤੁਸੀਂ ਜੋ ਵੀ ਖਾਂਦੇ ਹੋ ਜਾਂ ਤੁਸੀਂ ਜਿੱਥੇ ਵੀ ਜਾਂਦੇ ਹੋ, ਉੱਥੋਂ ਤੁਸੀਂ ਥੋੜਾ ਥੋੜਾ ਡੀਐਨਏ ਸਭ ਦਾ ਲੈਂਦੇ ਹੋ। ਸੋ ਅੱਜ ਅਗਰ ਮੈਂ ਤੁਹਾਡਾ ਸੈਂਪਲ ਲਵਾਂ ਤਾਂ ਤੁਸੀਂ ਜਿਹੜੇ ਜਿਹੜੇ ਜਿਨ੍ਹਾਂ ਨਾਲ ਇੰਟਰੈਕਟ ਕੀਤਾ, ਉਹਨਾਂ ਸਾਰਿਆਂ ਦਾ ਥੋੜਾ ਥੋੜਾ ਡੀਐਨਏ ਤੁਹਾਡੇ ਤੋਂ ਮੈਨੂੰ ਮਿਲ ਜੂਗਾ।
ਓਕੇ। ਓਕੇ, ਮਤਲਬ ਜਿੰਨੇ ਬੰਦੇ ਮੈਨੂੰ ਹੱਥ ਮਿਲਾ ਰਹੇ ਆ, ਮਿਲ ਰਹੇ ਆ, ਇੱਥੇ ਕਿਸੇ ਨਾਲ ਮੈਂ ਬਹਿ ਰਿਹਾ, ਉਹਨਾਂ ਦਾ ਡੀਐਨਏ ਮੇਰੇ ਤੋਂ ਮਿਲ ਜੂਗਾ ਤੁਹਾਨੂੰ।
ਇਸੇ ਤਰ੍ਹਾਂ ਫੋਰੈਂਸਿਕ ਸਾਇੰਸ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਇਸੇ ਕਰਕੇ ਆਪਾਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ ਜਾਂ ਆਪਾਂ ਨਮਸਤੇ ਬੁਲਾਉਂਦੇ ਆ ਨਾ, ਇਹ ਜਿਹੜੇ ਆਪਣੇ ਕਲਚਰਲ ਚੀਜ਼ਾਂ ਨੇ, ਹੈਬਿਟਸ ਨੇ, ਇਹ ਅਗਰ ਤੁਸੀਂ ਵਾਪਸ ਜਾਓ ਨਾ ਤੇ ਅੱਜ ਦੀ ਸਾਇੰਸ ਦੇਖੋ, ਤਾਂ ਤਾਂ ਹੀ ਕਰਕੇ ਮੈਨੂੰ ਲੱਗਦਾ ਹੈ ਕਿ ਆਪਾਂ ਬਹੁਤ ਕੁਝ ਪਹਿਲਾਂ ਜਾਣਦੇ ਸੀਗੇ ਜੋ ਕਿ ਆਪਾਂ ਭੁੱਲ ਚੁੱਕੇ ਹਾਂ ਜਾਂ ਲੂਜ਼ ਕਰਤਾ, ਕਿਉਂਕਿ ਲੈਂਗੁਏਜਸ ਨਹੀਂ ਟਰਾਂਸਲੇਟ ਹੋਈਆਂ।
ਮਤਲਬ ਜੇ ਸਾਡੀ ਕੌਮ 'ਚ ਸਤਿ ਸ੍ਰੀ ਅਕਾਲ ਬੁਲਾਉਣ ਦਾ ਕਨਸੈਪਟ ਆਇਆ ਤਾਂ ਉਹ ਕਿਸੇ ਗੱਲ ਕਰਕੇ ਆਇਆ।
There are scientific reasons for these.
ਐਵੇਂ ਹੀ ਨਹੀਂ ਗੁਰੂਸਾਹਿਬ ਨੇ ਸਾਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਣ ਦੀ ਜਾਚ ਦਿੱਤੀ ਹੈ।
ਨਹੀਂ ਨਹੀਂ, ਬਿਲਕੁਲ, ਇਹਨਾਂ ਚੀਜ਼ਾਂ ਦੇ ਪਿੱਛੇ ਬਹੁਤ ਬਹੁਤ ਕੰਮ ਹੋਇਆ ਹੋਇਆ ਸਾਇੰਟੀਫਿਕ। ਉਸ ਟਾਈਮ ਦਾ ਜਿਹੜੀ ਸਾਇੰਸ ਸੀਗੀ, ਉਹਦੇ ਬੇਸਿਸ ਤੇ ਸਾਡੇ ਇਹ ਸਾਰੇ ਜਿਹੜੇ ਆਪਾਂ ਕਲਚਰਲ ਨੋਰਮਸ ਫੋਲੋ ਕਰਦੇ ਹਾਂ, ਉਹ ਹੈਗੇ ਨੇ।
ਤਾਂ ਫਿਰ ਉਹ ਤੁਸੀਂ ਕਹਿ ਰਹੇ ਹੋ ਕਿ ਹੱਥ ਮਿਲਾਉਣ ਨਾਲ ਵੀ ਡੀਐਨਏ ਜਿਹੜਾ ਹੈ, ਉਹਦਾ ਨੁਕਸਾਨ ਕੀ ਹੈ?
ਉਹਦਾ ਨੁਕਸਾਨ ਇਹ ਹੈ ਕਿ ਤੁਸੀਂ ਅਨਨੈਸੈਸਰੀਲੀ ਹਰ ਚੀਜ਼ ਦਾ ਡੀਐਨਏ ਕੈਰੀ ਕਰ ਰਹੇ ਹੋ। ਉਹਦੇ ਨਾਲ ਤੁਹਾਡੇ ਵਿੱਚ ਵੀ ਔਨ ਅ ਡੇਲੀ ਬੇਸਿਸ ਬਹੁਤ ਸਲੋ ਐਵੋਲੂਸ਼ਨ ਹੁੰਦੀ ਹੈ ਨੇਚਰ ਦੇ ਵਿੱਚ, ਪਰ ਐਵੋਲੂਸ਼ਨ ਹੁੰਦੀ ਹੈ। ਹਰ ਚੀਜ਼ ਨਾਲ ਆਪਾਂ ਇੰਟਰੈਕਟ ਕਰਦੇ ਹਾਂ ਉਸ।